ਅਨੂ, ਆ ਜਾ।
ਈ ਆਈ।
ਇਹ ਕੀ ਆ?
ਜੋ ਮੰਗਦੀ।
ਲੈਂਦਾ ਈ ਉਹ ਤੂੰ ਮੰਗਦੀ।
ਹਾਏ, ਕਿੱਡਾ ਕਿਊਟ ਆ।
ਆਇਓ।
ਹਾਂ।
ਅਨੂ, ਕਿੱਡਾ ਪਿਆਰਾ ਨਾ ਡੌਗੀ। ਹਾਏ, ਕਿੰਨਾ ਸੋਹਣਾ ਕਰਨ।
ਇਹ ਨਾਂ ਕੀ ਰੱਖਣਾ ਨਾ?
ਨਾਮ ਵੀ ਸੋਚਦੇ ਆ।
ਜੋਜੋ।
ਹਾਂ ਅਨੂ, ਕਿੱਦਾਂ, ਵਧੀਆ ਵਾ?
ਬਹੁਤ ਸੋਹਣਾ।
ਇਹ ਆ ਜੀ ਸਾਡੀ ਅਨੂ ਦਾ ਗਿਫਟ, ਤੇ ਇਹਦਾ ਨਾਂ ਰੱਖ ਵੀ ਲਿਆ ਇਹਨੇ ਨਾਲ ਤਾਂ ਪਹਿਲਾਂ ਹੀ ਸੋਚਿਆ। ਕੀ ਨਾਂ ਰੱਖਿਆ ਵਾ?
ਜੋਜੋ।
ਜੋਜੋ। ਜੋਜੋ ਤੇ ਸਪੈ ਉੱਥੇ ਗੰਦਾ ਹੀ ਬੜਾ ਸੀ, ਜੋਜੋ ਨੂੰ ਨਵ੍ਹਾਲ ਧੁਆਲ ਕੇ ਉੱਥੋਂ ਫੇਰ ਉਹਨਾਂ ਕੋਲ ਲਿਆਂਦਾ।
ਵੇਖ ਲਿਆ, ਕਿਸੇ ਦੇ ਘਰ ਵੇਖਿਆ ਸੀ ਤੇ ਇਹਨੇ ਜਿੱਦ ਕੀਤੀ ਵੀ ਚਾਹੀਦਾ
ਇਹਦੇ ਨਾਲ ਦਾ ਹੀ ਚਾਹੀਦਾ ਵਾ। ਤੇ ਇਹ ਹੁਣ ਆਪਾਂ ਸਪੈਸ਼ਲ ਗਏ ਕਾਦੀਆਂ ਡੱਲੇ ਮੋੜ ਤੋਂ ਲੈ ਕੇ ਆਏ ਅਨੂ ਵਾਸਤੇ।
ਜੋਜੋ।
ਜੋਜੋ ਤੇ ਧੁੱਪੇ ਚਮਕਣ ਹੀ ਬੜਾ ਡਿਆ ਵਾ।
ਇਹਨੂੰ ਕੱਲ੍ਹ ਨੂੰ ਨਵ੍ਹਾ ਲਾਂਗੇ ਇਹਨੂੰ ਧੁੱਪੇ।
ਹੋਏ।
ਕਰਨ, ਕਿੰਨਾ ਸਿਆਣਾ ਜਿਹਾ ਨਾ।
ਅੱਖਾਂ ਵੀ, ਅੱਖਾਂ ਦੇਖਦੀਆਂ ਇਹਦੀਆਂ ਤੇ।
ਕਰਨ ਵੀ ਵੇਖਦਾ ਕਿੱਧਰ ਆ, ਹਾਏ।
ਕਿੰਨਾ ਸੋਹਣਾ ਜੀ ਮਾਰਦਾ।
ਮਨਾ ਸੋਹਣਾ ਹੀ ਨਾ, ਪੈਂਦਾ ਪੁੰਦਾ ਨਹੀਂ ਲੱਗਦਾ, ਕਿੰਨਾ ਮਸਤ ਜਿਹਾ।
ਇਹਨੇ ਥੋੜ੍ਹੀ ਪੈਣਾ, ਇਹ ਤੇ ਵਿਚਾਰਾ ਸੋਹਲ ਜਿਹਾ ਵਾ।
ਅੱਖਾਂ ਵੇਖ।
ਅਨੂ, ਤੇਰੇ ਪਸੰਦ ਆਇਆ ਵਾ?
ਆਹੋ, ਹਜੇ ਤੇ ਗੌਰਵ ਹੋਣਾਂ ਨੇ ਨਹੀਂ ਵੇਖਿਆ, ਉਹਨਾਂ ਵੇਖਿਓ ਕਿੱਦਾਂ ਪਸੰਦ ਕਰਨਾ ਗੌਰਵ ਹੋਣਾਂ ਨੇ, ਪਿੰਦਰ ਆਂਟੀ ਹੋਣਾਂ, ਪ੍ਰੀਤ ਆਂਟੀ ਹੋਣਾਂ।
ਭਾਜੀ ਵੇਖ ਗਿਆ ਮੈਂ, ਨਹੀਂ ਭਰਾਵਾ।
ਪੀਸ ਦੱਸ ਇਹ ਮੈਂ ਵੀ ਕਿਲੋਆਂ ਦੇ ਹਿਸਾਬ ਨਾਲ ਮਿਲਦਾ ਵਾ।
ਆਹੋ। ਤੇ ਨਹੀਂ ਆਂਹਦੇ ਵੀ ਮੈਂ ਨਹੀਂ, ਸਾਡੀ ਭਰਾ ਕੁੜੀ ਬਹੁਤ ਖੇੜੇ ਪਈ, ਤੁਹਾਨੂੰ ਦੋ ਦੋ ਤੁਸੀਂ, ਆਂਹਦੇ ਚੱਲ ਲੈ ਜਾਓ। ਤੇਰੇ ਕੀ ਮਨਾ, ਉੱਥੇ ਕੁੜੀ ਆਈ ਇੱਕ, ਆਂਹਦੀ, "ਭਾਜੀ ਮੈਨੂੰ ਦੇ ਦਿਓ ਅੰਕਲ, ਮੈਂ ਖਾਣਾ ਹੀ ਖਾਣਾ।" ਮੈਂ, "ਨਹੀਂ, ਤੂੰ ਬਾਅਦ ਚ ਲੈ ਜੀਂ, ਸਾਨੂੰ ਖਾ ਲੈਣ ਦੇ।"
ਉਹਨਾਂ ਨੇ ਫਿਰ ਦੂਸਰਾ ਖੜਿਆ ਚਾਊ ਮਾਊ ਜਿਹਾ।
ਮੈਂ ਕਿਹਾ ਇੱਧਰ ਵੇਖੋ ਕੁਦਰਤ ਦੇ ਰੰਗ, ਵੇਖ ਕਿੰਨੇ ਪਿਆਰੇ ਕਲਰ ਨੇ।
ਕੀ ਚੀਜ਼, ਇਹ ਵੀ ਇੱਕ ਡੌਗ ਹੀ ਆ।
ਹਨਾ?
ਲੈ, ਜੋਜੋ ਤੇ ਇਕੱਠਾ ਜਿਹਾ ਹੀ ਹੋ ਗਿਆ ਵਿਚਾਰਾ ਥੱਲੇ।
ਮੈਂ ਅਜੇ ਨਾ, ਅਜੇ ਉਹ ਭਰਾ ਅਜੇ ਗਈ ਨਾ।
ਅਨੂ, ਇਹ ਤਾਂ ਸਾਡੇ ਘਰ ਦਾ ਨਿਊ ਮੈਂਬਰ ਆਇਆ।
ਨਿਊ ਮੈਂਬਰ ਸਾਡੇ ਘਰ ਦਾ ਕੇ।
ਹਾਂ, ਮੈਂ ਇੱਕ ਦੋ ਦਿਨ ਵਾ ਨਾ ਇਹਨੇ ਗਿੱਝ ਜਾਣਾ ਫਿਰ।
ਗਿੱਝ ਜਾਣਾ ਫਿਰ, ਵੇਖੀਂ ਇਹਨੇ ਭੱਜਾ ਫਿਰਨਾ ਸਾਰੇ।
ਪਰ ਓਦਾਂ ਕਰਨ, ਵੇਖ ਲਾ, ਸਾਡੀ ਲੀਜਾ ਮਰ ਗਈ ਸੀ ਨਾ, ਤੇ ਸਾਡਾ ਘਰ ਖਾਲੀ ਜਿਹਾ ਹੋ ਗਿਆ ਸੀ, ਹਨਾ?
ਹਾਂ।
ਤੇ ਇਹਦੇ ਨਾਲ ਵੇਖ ਲਾ ਕਿੰਨੀ ਰੌਣਕ ਜਿਹੀ ਆ ਗਈ ਨਾ।
ਹਾਂ, ਸਾਰੇ ਉਸੇ ਵੇਲੇ ਡਹਿ ਪਏ ਵੇਖਣ ਇਹਦੇ ਵੱਲ।
ਮੈਨੂੰ ਤੇ ਪਿੰਜਰਾ ਖਾਲੀ ਜਿਹਾ ਵੇਖ ਕੇ ਨਾ।
ਇਹ ਥੋੜ੍ਹੀ ਪਿੰਜਰੇ ਸੋਹਣਾ ਲੱਗਣਾ ਵਾ, ਇਹ ਪਿੰਜਰੇ 'ਚ ਨਹੀਂ, ਅੰਦਰ ਹੀ ਨਾਲ ਹੀ ਵਿਆਹ ਕਰੂ ਸਾਡੇ।
ਐਸੇ ਟੋਕਰੀ ਰਹੂਗਾ, ਐਸੇ 'ਚ।
ਇਹ ਟੋਕਰੀ 'ਚ ਹੀ ਰਹਿਣਾ, ਰਾਤ ਨੂੰ ਇੱਥੇ ਹੀ ਸੋਇਆ ਕਰੂਗਾ।
ਇੱਥੇ ਹੀ ਰਹੂਗਾ।
ਹੈਂ?
ਆ ਵਧੀਆ ਏਦਾਂ ਰੱਖ ਲੈ ਸਰ੍ਹਾਣੇ ਨਾ ਲਾਗੇ ਆਪਣੇ। ਆਹ ਖੁੱਲ੍ਹਾ ਦੇ ਵਿੱਚ ਵੜ ਜਾਂਦਾ ਨਾ।
ਇਹ ਕਿੰਨਾ ਸੋਹਣਾ ਜਿਹਾ ਲੱਗਣ ਡਿਆ ਨਾ, ਕਿਊਟੀ ਜਿਹਾ।
ਉਹ ਦੱਸਣ ਡਿਆ ਸੀ ਉਹ ਭਾਜੀ ਵੀ ਇਹਨੂੰ ਡਾਈਟ।
ਇੱਕ ਤੇ ਇਹਦੇ ਵਾਸਤੇ ਮਤਲਬ ਵੀ ਇਹਦੇ ਖਾਣ ਦੀ ਕੋਈ ਮਾੜੀ ਮੋਟੀ ਚੀਜ਼ ਨਹੀਂ ਖਵਾਉਣੀ ਇਹਨੂੰ।
ਕੀ ਪਾਉਣਾ?
ਇਹ ਤੋਲ ਤੋਲ ਕੇ ਚੀਜ਼ ਪਾਉਣੀ ਇਹਨੂੰ, ਪਾਊਡਰ ਉਹ ਜਿਹੜਾ, ਉਹ ਇਨਫੈਕਸ਼ਨ ਵਾਸਤੇ ਆ।
ਇਹਨੂੰ ਵੀ ਵਾਲ ਵੂਲ ਝੜਨਗੇ ਇਹਦੇ।
ਹਾਂ।
ਤੇ ਜੀ ਨਹੀਂ ਪੈਣਗੇ ਇਹਨੂੰ।
ਠੀਕ ਆ।
ਆ ਫਿਰ ਜਵੀ ਜੁਵੀ ਨਹੀਂ ਪੈਂਦੀ ਜਿਹੜੀ, ਪਿੱਛੂ ਪਸ਼ੂ ਵਗੈਰਾ ਨਹੀਂ ਪੈਂਦੇ।
ਇੱਕ ਇਹਨੂੰ ਖਾਣ ਪੀਣ ਲਈ ਪੈਡਾਗਿਰੀ ਲਿਆਉਣੀ ਪੈਣੀ ਇਹਦੇ ਲਈ ਸਪੈਸ਼ਲ, ਉਹ ਵੀ ਇਹਨੂੰ ਮਾਤਰਾ 'ਚ ਖਵਾਉਣੀ ਪੈਣੀ ਥੋੜ੍ਹੀ ਥੋੜ੍ਹੀ।
ਅੱਛਾ, ਅੱਛਾ।
ਖਾਣ ਪਾਣ ਬੜਾ ਇਹਦਾ।
ਥੋੜ੍ਹੇ।
ਓਦਾਂ ਕਰਨਾ ਇਹਨਾਂ ਮੈਂ ਦੱਸ ਕਿੰਨੇ ਕੁ ਕੁੱਤੇ ਉੱਥੇ ਵੇਖੇ ਡੌਗੀ ਤੁਸੀਂ?
ਡੋਗੀ ਐਵੇਂ ਕਿਉਂ ਕਹਾਂ, ਪੈਂਦੇ ਆ, ਇਹੋ ਪਸੰਦ ਆ ਗਿਆ।
ਪੈਂਦੇ ਹੀ ਆ ਗਏ।
ਹਾਂ।
ਉਹ ਜਿਹੜੇ ਕਰਨਾ ਦੇ ਪਮੇਰੀਅਨ ਜਿਹੇ ਹੁੰਦੇ ਆ।
ਉਹ ਨਹੀਂ, ਉਹ ਲੰਬੇ ਮੂੰਹ ਵਾਲੇ ਹੁੰਦੇ, ਉਹ ਸਹੀ ਨਹੀਂ ਲੱਗਦੇ।
ਉਹ ਵੀ ਵੈਸੇ ਬੜੇ ਕਿਊਟ
ਇੱਕ ਚਾਉ ਚਾਉ ਜਿਹਾ ਨਿੱਕੀ ਨਿੱਕੀ, ਉਹ ਜ਼ਿਆਦਾ ਨਿੱਕਾ ਸੀ, ਉਹਦੇ ਤੇ ਮੂੰਹ ਜਿੱਡਾ ਸੀ ਸਾਰਾ।
ਹਾਂ।
ਉਹ ਫਿਰ ਮੈਂ ਕਿਹਾ ਨਹੀਂ, ਉਹ ਪਸੰਦ ਨਹੀਂ ਆਇਆ।
ਇਹ ਤਾਂ ਬਾਹਲਾ ਭਲਾ ਮਾਨਸ ਜਿਹਾ ਵਾ।
ਭਲਾ ਮਾਨਸ ਨਹੀਂ, ਦੋ ਕੁ ਦਿਨ ਖਲੋ ਜੇ, ਲੀਜਾ ਪਹਿਲਾਂ ਏਦਾਂ ਲੱਗਦੀ ਸੀ।
ਇਹ ਨਵੇਂ ਨਵੇਂ ਥਾਂ ਦਾ ਕਰਕੇ ਕਰਦਾ।
ਹਾਂ, ਨਵੇਂ ਥਾਂ। ਨਹੀਂ, ਇਹਦਾ ਪੈਣ ਪੂਣ ਵਾਲਾ ਤੇ ਨਹੀਂ। ਚੱਲ ਸਾਫ਼ ਕਰੋ ਇਹਦਾ ਮਾੜਾ ਜਿਹਾ ਮੂੰਹ ਮਾੜਾ।
ਇਹਦੇ ਲਈ ਰੁਮਾਲ ਨਾ ਲੈ ਆਈਏ?
ਨਹੀਂ, ਆਹੋ।
ਰੁਮਾਲ, ਤੌਲੀਆ ਤਾਲੀਆ ਲਿਆਉਣੇ ਇਹਦੇ ਲਈ।
ਹੈਂ? ਵਾਲ ਜੇ ਝਾੜ ਦੋ ਮਾੜੇ।
ਓਏ, ਕੰਘੀ ਕੁੰਘੀ ਬੜਾ ਕੁ ਲਿਆਉਣਾ ਪੈਣਾ, ਇਹਨੂੰ ਨਵ੍ਹਾਲ ਕੇ ਸਾਫ਼ ਨਹੀਂ ਕਰਿਆ ਕਰਨਾ।
ਤੇ ਫਾਰਮਾਂ ਵਾਲਿਆਂ ਨੇ ਜਿਹੜੇ ਰੱਖੇ ਹੁੰਦੇ ਸਮਾਨ ਸਾਰਾ ਈ।
ਹਾਂ, ਉਹ ਸਾਰਾ ਰੱਖਦੇ ਸਮਾਨ।
ਤੇ ਲਿਆਏ ਨਹੀਂ?
ਕੀ ਉਹ ਲੈ ਆਵਾਂਗੇ, ਉਹ ਤੇ ਆਪ ਲਿਆਉਣਾ ਪੈਣਾ।
ਲੈ ਆਵਾਂ, ਜੋਜੋ ਆ ਗਿਆ ਤੇ ਬਾਅਦ ਚ ਵੀ ਆਜੂ।
ਹਾਂਜੀ।
ਇਹਨੇ ਸਾਡੀ ਰਾਖੀ ਕੀ ਕਰਨੀ ਸਾਨੂੰ?
ਇਹਦੀ ਸਾਨੂੰ ਸਗੋਂ ਇਹਦੀ ਰਾਖੀ ਕਰਨੀ ਪਿਆ ਕਰਨੀ ਵੀ ਕਿਤੇ ਇਹਨੂੰ ਕੋਈ ਚੁੱਕ ਕੇ ਨਾ ਲੈ ਜੇ।
ਕੋਈ ਨਾ ਚੁੱਕ ਕੇ ਲੈ ਜੇ ਇਹਨੂੰ ਯਾਰ।
ਅਸੀਂ ਜਿੱਥੇ ਖੜੇ ਆਂ, ਇਹਨੂੰ ਨਾਲ ਈ ਖੜਨਾ ਪਿਆ।
ਉਹ ਸਾਡਾ ਪਿੰਜਰਾ ਵਾ ਤੇ ਚਲੋ ਲਿਆਓ ਭਲਾ, ਮੈਂ ਇਹਨੂੰ ਪਿੰਜਰੇ 'ਚ ਵਾੜੀਏ, ਜਾਓ ਲਿਆਓ, ਪਿੰਜਰੇ 'ਚ ਵਾੜ ਕੇ ਵੇਖਦੇ ਆ।
ਅਸੀਂ ਪਿੰਜਰੇ 'ਚ ਲੱਗੇ ਸ਼ੇਰ ਬੰਦ ਕਰਨ।
ਸ਼ੇਰ ਤੇ ਭਲਾ ਮਾਸ ਜਿਹਾ ਈ ਆ। ਪਿੰਜਰਾ ਸਾਡਾ ਕਿੱਦਾਂ ਸੁੰਨਸਾਨ ਜਿਹਾ ਹੋਇਆ ਵਾ।
ਚੱਲ ਮਨ।
ਸਾਡੀ ਵੱਡੀ ਕੁੱਤੀ ਹੁੰਦੀ ਪਹਿਲਾਂ ਡੋਗੀ ਹੈ ਨਾ।
ਲੈ, ਉਹ ਲੇਟੇ ਮਾਰਨ ਡਿਆ ਪਿਆ ਜਵਾਨ ਵਿੱਚ ਵੜ ਕੇ।
ਉਹਨੂੰ ਪਿੰਜਰਾ ਪਸੰਦ ਆ ਗਿਆ ਈ।
ਇਹ ਪਿੰਜਰੇ 'ਚ ਕਿੱਦਾਂ ਦਾ ਲੱਗਣਾ ਆ, ਬਿੱਲੀ ਨਹੀਂ ਵਾੜੀ ਹੁੰਦੀ ਨਿੱਕੀ ਜਿਹੀ।
ਇਹਨੇ ਉਹ ਕਰਾਸ ਹੋ ਜਾਣਾ ਵਾ, ਕਿੰਨੀ ਜਗ੍ਹਾ ਹੋਵੇ ਕਿ।
ਹਾਂ, ਇਹਨੇ ਗੈਪ ਥਾਣੀ ਲੰਘ ਜਾਣਾ ਵਾ।
ਆ ਜਾਊਗਾ ਬਾਹਰ?
ਆ ਜਾਣਾ।
ਆ ਜਾਣਾ ਬਾਹਰ, ਆ ਜਾਣਾ।
ਟੋਕਰੀ ਠੀਕ ਆ, ਠੰਡ ਵਾ ਨਾ, ਬਾਹਰ ਰੱਖਣਾ ਇਹਨੂੰ।
ਜੋਜੋ।
ਬਾਹਰ ਇਹਨੂੰ ਮੰਨ ਲਓ ਕੋਈ ਚੀਜ਼ ਚੁੱਕ ਕੇ ਖੜ ਸਕਦਾ।
ਪਰ ਮੈਂ ਤਾਂ ਐਵੇਂ ਜਿੱਦਾਂ ਚੂਹਾ ਰੱਖਿਆ ਹੁੰਦਾ ਵਾ ਨਾ ਵਿੱਚ।
ਨਾਲ ਛੋਟਾ
ਕਿੰਨਾ ਸੋਹਣਾ।
ਲੀਜਾ ਸਾਡੀ ਕਿੱਡੀ ਵੱਡੀ ਸੀ।
ਲੀਜਾ ਫਿਰ ਉਹ ਫਿਰ ਨਸਲ ਵੱਡੀ ਸੀ।
ਲੀਜਾ ਪਿੰਜਰੇ ਜਿੱਡੀ।
ਮਨ ਇਹਨੇ ਥੋੜਾ ਹੋਰ ਵੱਡਾ ਹੋਣਾ, ਜ਼ਿਆਦਾ ਵੱਡਾ ਨਹੀਂ ਹੋਣਾ ਇਹਨੇ।
ਹਾਂ, ਮਾਸਾ ਕੁ।
ਬਸ ਇਹਦੀ ਉਹ ਜਿਹੜੇ ਵਾਲ ਆ, ਬਸ ਉਹੀ ਵਧਣੇ ਗਰੋਥ ਨੂੰ, ਹੋਰ ਨਹੀਂ ਕੁਛ ਨਹੀਂ, ਬਾਡੀ ਨਹੀਂ ਵਧਣੀ ਬਸ ਇਹਦੀ।
ਹਾਂ, ਥੋੜੀ ਕੁ ਵਧਣੀ ਹੈ।
ਚੱਲ ਅਨੂ ਆਂਹਦੀ ਖੇਡਣ ਨੂੰ ਹੈ ਨਹੀਂ ਕੁਛ।
ਚਲੋ। ਲੈ, ਅਨੂ ਤੇ ਖੁਸ਼ੀ ਬੜੀ ਹੋਈ ਇਹਨੂੰ
ਅਨੂ ਨੂੰ ਐਵੇਂ ਜਿੱਦਾਂ ਖਿਡੌਣਾ ਈ ਮਿਲ ਗਿਆ ਹੁੰਦਾ ਹੈ ਨਾ।
ਆਹੋ, ਤੇ ਇਹ ਆ ਜੀ ਸਾਡੀ ਫੈਮਲੀ ਦਾ ਨਿਊ ਮੈਂਬਰ।
ਇਹਨੂੰ ਤੇ ਏਦਾਂ ਕਰਨਾ ਪੈਣਾ ਜਿੱਦਾਂ ਕਾਕਾ ਹੁੰਦਾ ਵਾ।
ਕਾਕਾ ਈ ਆ ਇਹ।
ਰੈਬਿਟ ਵਰਗਾ ਈ ਨਾ।
ਹਾਂ।
Same to same.
ਤੇ ਸਾਰੇ ਜਣੇ ਸਾਨੂੰ ਇੱਧਰ ਦੇਖੋ, ਮੈਂ ਕਿਹਾ ਸਾਰੇ ਜਣੇ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦਾ ਵਾ ਸਾਡਾ ਜੋਜੋ।
ਜੋਜੋ ਚੰਗਾ ਲੱਗਾ ਸਾਡਾ।
ਅਨੂ ਨੇ ਪਹਿਲਾਂ ਈ ਨਾਂ ਸੋਚਿਆ ਵੀ ਜੋਜੋ ਰੱਖਣਾ ਮੈਂ।
ਹਾਂ, ਨਾਂ ਬੜਾ ਪਿਆਰਾ ਜੋਜੋ, ਸੋਹਣਾ ਲੱਗਦਾ ਨਾ।
ਹਾਂ, ਇਹਦਾ ਹੁਣ ਕੱਲ੍ਹ ਨੂੰ ਪਾਵਾਂਗੇ ਵਲੌਗ 9 ਵਜੇ ਨਾਲ ਇਹਦਾ।
ਪਹਿਲਾਂ ਹੀ ਪਿਟਬੁਲ ਦਾ ਲੀਜਾ ਰੱਖਿਆ ਸੀ।
ਹਾਂ, ਨਹੀਂ, ਪਿਟਬੁਲ ਨਹੀਂ ਸੀ ਉਹ, ਪਿਟਬੁਲ ਨਹੀਂ।
ਤੋਂ ਇੱਕ ਗਾਣਾ ਹੈ।
ਉਹ ਦੂਸਰਾ ਸੀ, ਉਹ ਬੁਲੀ ਸੀ।
ਬੁਲੀ, ਬੁਲੀ।
ਬੁਲੀ ਸੀ, ਪਿਟਬੁਲ ਨਹੀਂ ਸੀ, ਉਹ ਦੂਸਰੀ ਨਸਲ ਸੀ।
ਜੋਜੋ ਦੇ ਨਾਂ ਤੇ ਇੱਕ
ਪਿਟਬੁਲ ਤੇ ਖਤਰਨਾਕ ਈ ਬਹੁਤ ਹੁੰਦਾ ਵਾ, ਪਿਟਬੁਲ ਥੋੜੀ ਰੱਖੀ ਦਾ।
ਪਿਟਬੁਲ ਬੱਚਾ ਘਰ ਰੱਖਿਆ ਨਹੀਂ ਹੁੰਦਾ।
ਮੈਂ ਤਾਂ ਤੁਹਾਨੂੰ ਆਖਿਆ ਜਰਮਨ ਸ਼ੈਫਰਡ ਲੈ ਕੇ ਆਇਓ, ਪਰ ਤੁਸੀਂ ਅਨੂ ਦੇ ਖੇਡਣ।
ਨਹੀਂ, ਉਹ ਫਿਰ ਬੰਦੇ ਨੇ ਖੇਡਣਾ।
ਉਹ ਵੀ ਲੈ ਆਵਾਂਗੇ।
ਉਹ ਵੀ ਲੈ ਆਵਾਂਗੇ।
ਉਹਨੇ ਕਿਹੜਾ ਇਹਨੂੰ ਮਾਰਨਾ, ਉਹ ਤੇ ਫਰੈਂਡਲੀ ਕੁੱਤੇ ਹੁੰਦੇ ਆ।
ਇਹ ਖਿਡੌਣਾ ਵਾ ਨਾ ਮਤਲਬ।
ਜੋਜੋ।
ਚਲੋ।
ਚਲੋ, ਸਾਰਿਆਂ ਨੇ ਦੱਸਿਓ ਕਮੈਂਟ ਕਰਕੇ ਸਾਨੂੰ ਜੀ ਸਾਡਾ ਜੋਜੋ ਕਿੱਦਾਂ ਲੱਗਾ।
ਉਹ ਤੇ ਸੁੱਤਾ ਜਿੱਦਾਂ, ਉਹ ਤੇ ਆਪਣਾ ਮਾਰਾ ਸੌਣ ਨਹੀਂ ਦਿੰਦੇ ਹੁੰਦੇ ਉਹਨੂੰ ਉੱਥੇ।
ਅਸੀਂ ਨਾ ਉਹ ਥੱਕਾ ਥੱਕਾ ਇਹ ਪਿੰਜਰੇ ਪਿੰਜਰੇ ਵਾੜਿਆ ਨਾ ਉਹਨਾਂ ਨੇ। ਹਾਂ। ਤੇ ਇੱਥੇ ਹੁਣ ਬੈਠਾ ਫਰਸ਼ ਜੇ ਠੰਡਾ ਨਾ ਫਰਸ਼ ਆਵੇ। ਹਾਂ। ਇਹਨੂੰ ਗਰਮੀ ਲੱਗਦੀ ਮੇਰੇ ਹਿਸਾਬ ਨਾਲ ਨਾ।
ਨਾਲੇ ਹਵਾ ਚ ਆਇਆ ਨਾ।
ਜੱਤ ਬੜੀ ਆ ਨਾ।
ਜੱਤ ਵੇਖ ਕਿੰਨੀ ਆ।
ਜੱਤ ਬਹੁਤ ਜ਼ਿਆਦਾ ਇੱਥੇ।
ਹੈਗਾ ਪਤਲਾ ਜਿਹਾ, ਪਰ ਜੱਤ ਨਾਲ ਜ਼ਿਆਦਾ ਮੋਟਾ ਲੱਗਦਾ ਵਾ।
ਹਾਂ, ਧੁੰਦੇ ਏਦਾਂ ਦੇ ਆ ਇਹ।
ਚਲੋ ਫਿਰ ਇਹ ਕੱਲ੍ਹ ਨੂੰ ਪਾਵਾਂਗੇ ਹੁਣ ਆਪਣੇ ਜੋਜੋ ਦਾ ਵਲੌਗ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਦਾ ਲੱਗਾ ਤੁਹਾਨੂੰ ਸਾਡਾ ਜੋਜੋ। ਚਲੋ।
ਜੋਜੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ, ਬਾਏ ਜੀ ਸਾਰੇ, ਸਤਿ ਸ਼੍ਰੀ ਅਕਾਲ।
ਬਾਏ।